ਅੱਗ ਨਾਲ ਸੜੇ ਹੋਏ ਘਰ ਦੇ ਸਮਾਨ ਅਤੇ ਰੋਂਦੇ ਵਿਲਕਦੇ ਪਰਿਵਾਰ ਦੀਆਂ ਇਹ ਤਸਵੀਰਾਂ ਮੁੱਖ ਮਾਰਗ ਤੇ ਪੈਂਦੇ ਪਿੰਡ ਖਾਨਪੁਰ ਨਜ਼ਦੀਕ ਇਕਬਾਲ ਹੁਸੈਨ ਮੁੰਨਾ ਦੇ ਘਰ ਦੀਆਂ ਹਨ, ਜਿੱਥੇ ਅਚਾਨਕ ਲੱਗੀ ਅੱਗ ਵਿੱਚ ਘਰ ਦਾ ਸਮਾਨ ਅਤੇ ਨਕਦੀ ਅੱਗ ਦੀ ਲਪੇਟ ਵਿੱਚ ਆਉਣ ਨਾਲ ਸੜ ਕੇ ਸਵਾਹ ਹੋ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਘਰ ਮਾਲਕਾਂ ਨੇ ਦੱਸਿਆ ਕਿ ਉਹ ਸਬਜ਼ੀ ਦਾ ਕੰਮ ਕਰਦੇ ਹਨ ਅਤੇ ਸਬਜ਼ੀ ਤੋੜਨ ਗਏ ਹੋਏ ਸਨ ਕਿ ਘਰ ਵਿੱਚ ਅਚਾਨਕ ਲੱਗੀ ਅੱਗ ਨਾਲ ਘਰ ਦਾ ਸਮਾਨ, ਸਬਜ਼ੀਆਂ ਅਤੇ ਘਰ ਵਿੱਚ ਰੱਖੀ ਨਕਦੀ ਸੜ ਗਏ ਹਨ। ਦਸੂਹਾ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜੀਆਂ ਤਾਂ ਜ਼ਰੂਰ, ਪਰ ਉਦੋਂ ਇਸ ਮੌਕੇ ਪੀੜਤ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। News Charda Punjab ਲਈ ਧਰਮਚੰਦ Mukerian.
ਇਹ ਕਹਿੰਦੇ ਸਾਡੀ ਮਦਦ ਹੋਣੀ ਚਾਹੀਦੀ ਗਰੀਬ ਬੰਦੇ ਦੀ, ਹੋਰ ਕੀ। ਅਸੀਂ ਠੇਕੇ ਵਾਸਤੇ ਪੈਸੇ ਰੱਖੇ, ਉਹ ਵੀ ਸੜ ਗਏ ਸਾਰੇ।
ਤੇ ਠੇਕੇ ਕਿੰਨੀ ਟੋਟਲ ਜ਼ਮੀਨ ਜਿਹੜੀ ਠੇਕੇ ਤੇ ਤੁਸੀਂ ਖੇਤੀ?
ਮੇਰੇ ਕੋਲ ਚੌਵੀ ਕਿੱਲੇ ਆ।
ਅੱਛਾ ਜੀ, ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲੀ ਗੱਲ ਕਰੀਏ?
ਸੱਤ ਅੱਠ ਲੱਖ ਰੁਪਏ ਦਾ ਨੁਕਸਾਨ।
ਵਿੱਚ ਹੀ ਜਿਹੜਾ ਘਰ ਵੀ ਸਾਰਾ ਲੂ ਹੋ ਗਿਆ ਜੀ।
ਸਾਡੀ ਮਦਦ ਹੋਣੀ ਚਾਹੀਦੀ ਹੈ।